ਵਾਰੀ ਵਾਰੀ ਪਾਇਓ ਜੀ, ਵਾਰੀ ਵਾਰੀ ਪਾਇਓ, ਵਾਰੀ।
जय सर, घर के अंदर आने की अनुमति चाहता हूँ। इजाजत है। जय सर।
ਅੱਜ ਗੱਲ ਕਰਨ ਜਾ ਰਹੇ ਹਾਂ ਉਸ ਜਜ਼ਬੇ ਦੀ ਕਿ ਜੇਕਰ ਨੌਜਵਾਨਾਂ ਦੇ ਮਨਾਂ ਵਿੱਚ ਕੋਈ ਜਜ਼ਬਾ ਹੋਵੇ ਕਿਸੇ ਪ੍ਰਾਪਤੀ ਨੂੰ ਲੈ ਕੇ, ਤਾਂ ਜ਼ਰੂਰ ਉਸ ਮਿਸ਼ਨ ਦੇ ਵਿੱਚ ਕਾਮਯਾਬ ਹੁੰਦਾ ਆ। ਅੱਜ ਅਸੀਂ ਪਹੁੰਚੇ ਹਾਂ ਤਹਿਸੀਲ bababakalasahib ਦੇ ਮਹੱਤਵਪੂਰਨ ਕਸਬਾ ਰਈਆ ਵਿਖੇ, ਜਿੱਥੋਂ ਦੇ ਚੰਨਪ੍ਰੀਤ ਨੇ ਆਪਣਾ ਕੀ ਆਪਣੇ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ, ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ, ਆਪਣੇ ਇਲਾਕੇ ਦਾ ਨਾਮ ਰੌਸ਼ਨ ਕੀਤਾ। ਮਨ ਵਿੱਚ ਖਿਆਲ ਆਇਆ ਕਿ ਦੇਸ਼ ਦੀ ਸੇਵਾ ਕਰਨੀ ਆ, ਸਮਾਜ ਦੀ ਸੇਵਾ ਕਰਨੀ ਆ। ਅੱਜ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੂੰ ਹੁਣ ਹਾਲ ਹੀ ਵਿੱਚ ਫੌਜ ਦੇ ਵਿੱਚ ਜਿਹੜੀ ਆ ਲੈਫਟੀਨੈਂਟ ਦੇ ਤੌਰ 'ਤੇ ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਜਿਹੜਾ ਮਿਲਿਆ, ਉਹਨਾਂ ਦੀ ਜੁਆਇਨਿੰਗ ਹੋਈ ਆ। ਹਾਂਜੀ ਚੰਨਪ੍ਰੀਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜੀ ਤੁਸੀਂ ਇੱਥੇ ਆਏ।
ਕਿਵੇਂ ਮਨ 'ਚ ਖਿਆਲ ਆਇਆ?
ਮਨ ਦੇ ਵਿੱਚ ਖਿਆਲ ਤਾਂ ਬਚਪਨ ਤੋਂ ਹੀ ਆਪਾਂ ਜਿਵੇਂ ਕਿ ਇੱਕ ਪੰਜਾਬ ਦੀ ਧਰਤੀ 'ਤੇ ਜਦੋਂ ਆਪਾਂ ਜਨਮ ਲੈਂਦੇ ਹਾਂ ਤਾਂ ਆਪਾਂ ਸ਼ੁਰੂ ਤੋਂ ਹੀ ਇਹ ਕਹਾਣੀਆਂ ਸੁਣਦੇ ਹਾਂ ਕਿ ਕਿਵੇਂ ਆਪਾਂ ਦੇਸ਼ ਦੀ ਸੇਵਾ ਕੀਤੀ। ਜੇ ਆਪਾਂ ਦੇਖੀਏ ਪੁਰਾਣੇ ਸਮੇਂ ਤੋਂ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਆਪਣੇ ਦੇਸ਼ ਦੀ ਸੇਵਾ ਲਈ ਆਪਣੇ ਪੰਜਾਬ ਦੇ ਲੋਕਾਂ ਨੇ ਬਹੁਤ ਕੁਛ ਕੀਤਾ। ਅਤੇ ਮੇਰੇ ਵੀ ਬਚਪਨ ਤੋਂ ਮੇਰੇ ਮਾਂ ਪਿਓ ਨੇ, ਮੇਰੇ ਦਾਦਾ ਦਾਦੀ ਨੇ, ਸਾਰਿਆਂ ਨੇ ਇਹੀ ਚੀਜ਼ਾਂ ਸਿਖਾਈਆਂ ਹੈਗੀਆਂ। ਇਸ ਕਰਕੇ ਮੈਂ ਵੀ ਚਾਹੁੰਦਾ ਸੀਗਾ ਵੀ ਮੈਂ ਦੇਸ਼ ਦੀ ਸੇਵਾ ਕਰ ਸਕਾਂ ਅਤੇ ਮੈਨੂੰ ਲੱਗਦਾ ਵੀ ਹਰ ਬੰਦਾ ਦੇਸ਼ ਦੀ ਸੇਵਾ ਕਰਦਾ ਵਾ, ਪਰ ਜੇ ਆਪਾਂ ਯੂਨੀਫਾਰਮ ਦੇ ਵਿੱਚ ਦੇਸ਼ ਦੀ ਸੇਵਾ ਕਰੀਏ ਤਾਂ ਉਸ ਤੋਂ ਉੱਤੇ ਕੁਛ ਚੀਜ਼ ਨਹੀਂ ਹੈਗੀ।
ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ ਨੂੰ?
ਬਹੁਤ ਵਧੀਆ ਲੱਗ ਰਿਹਾ ਵਾ ਵੀ ਮੇਰੇ ਮਾਂ ਪਿਓ, ਮੇਰਾ ਪੂਰਾ ਪਰਿਵਾਰ ਬਹੁਤ ਖੁਸ਼ ਆ। ਉਹਨਾਂ ਦੀ ਖੁਸ਼ੀ ਦੇਖ ਕੇ ਮੈਨੂੰ ਬਹੁਤ ਵਧੀਆ ਫੀਲ ਹੁੰਦਾ ਉਹਨਾਂ ਨੂੰ ਦੇਖ ਕੇ।
ਕਿੱਥੋਂ ਕੀਤੀ ਆਪਣੀ ਮੁੱਢਲੀ ਸਿੱਖਿਆ, ਕਿੱਥੋਂ ਲਈ ਤੁਸੀਂ?
ਮੈਂ 10ਵੀਂ ਸੈਕਰਡ ਹਾਰਟ ਕਨਵੈਂਟ ਸਕੂਲ ਬਿਆਸ ਤੋਂ ਕੀਤੀ। ਉਸ ਤੋਂ ਬਾਅਦ ਮੈਂ NDA ਦੀ ਤਿਆਰੀ ਵੀ ਕੀਤੀ ਨਿਸ਼ਾਨੇ ਸਿੱਖੀ ਖਡੂਰ ਸਾਹਿਬ ਤੋਂ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕਰਨ ਲਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਗ੍ਰੈਜੂਏਸ਼ਨ ਕੀਤੀ BSc computer science ਦੇ ਵਿੱਚ। ਉਸ ਤੋਂ ਬਾਅਦ ਮੈਂ UPSC CDS ਦਾ ਐਗਜ਼ਾਮ ਦਿੱਤਾ। ਉਸ ਤੋਂ ਬਾਅਦ ਮੈਂ SSB interview ਦਿੱਤੀ, ਜੋ ਕਿ ਇੱਕ 5 ਦਿਨ ਦੀ ਇੰਟਰਵਿਊ ਹੁੰਦੀ ਆ। ਉਸ ਤੋਂ ਬਾਅਦ ਮੈਂ ਆਪਣੀ ਟ੍ਰੇਨਿੰਗ ਪੂਰੀ ਕਰਨ ਲਈ ਆਫਿਸਰਸ ਟ੍ਰੇਨਿੰਗ ਅਕੈਡਮੀ ਚੇਨਈ ਗਿਆ ਅਤੇ 1 ਸਾਲ ਦੀ ਟ੍ਰੇਨਿੰਗ ਪੂਰੀ ਕੀਤੀ ਅਤੇ ਬਤੌਰ ਲੈਫਟੀਨੈਂਟ ਭਾਰਤੀ ਫੌਜ ਵਿੱਚ ਕਮਿਸ਼ਨ ਹੋਇਆ।
ਅੱਛਾ, ਹੁਣ ਨਵੀਂ ਨਿਯੁਕਤੀ ਕਿੱਥੇ ਹੋ ਰਹੀ ਹੈ?
ਹੁਣ ਮੇਰੀ ਜਿਹੜੀ ਲੋਕੇਸ਼ਨ ਆ ਉਹ ਅਸਾਮ ਦੇ ਵਿੱਚ ਹੀ ਆ। ਮੈਂ ਮਤਲਬ ਪੂਰੀ ਐਗਜ਼ੈਕਟ ਲੋਕੇਸ਼ਨ ਦੱਸ ਨਹੀਂ ਸਕਦਾ, ਬਟ ਅਸਾਮ ਦੇ ਵਿੱਚ ਆ ਮੇਰੀ ਯੂਨਿਟ ਇਸ ਟਾਈਮ 'ਤੇ।
ਬਾਕੀ ਨੌਜਵਾਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਨੌਜਵਾਨਾਂ ਨੂੰ ਕਿ ਆਪਾਂ ਪੰਜਾਬ ਦੇ ਜੰਮੇ ਪਲੇ ਹਾਂ, ਆਪਾਂ ਨੂੰ ਹਮੇਸ਼ਾ ਦੇਸ਼ ਲਈ ਕੁਛ ਨਾ ਕੁਛ ਕਰਨ ਲਈ ਸਿੱਖਿਆ ਮਿਲੀ ਹੈ ਸ਼ੁਰੂ ਤੋਂ, ਅਤੇ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਵਾਂ ਵੀ ਆਪਣੇ ਦੇਸ਼ ਲਈ, ਆਪਣੇ ਮਾਂ ਪਿਓ ਲਈ, ਆਪਣੇ ਕਸਬੇ ਲਈ ਉਹਨਾਂ ਦਾ ਨਾਮ ਰੋਸ਼ਨ ਕਰੀਏ ਅਤੇ ਇੱਥੇ ਰਹਿ ਕੇ ਹੀ ਆਪਣਾ ਵਧੀਆ ਕਰੀਏ, ਕੋਈ ਨਾ ਕੋਈ ਅਫਸਰ ਦੇ ਵਿੱਚ ਜਾਈਏ ਜਾਂ ਫਿਰ ਇੱਥੇ ਰਹਿ ਕੇ ਬਾਹਰ ਨਾਲੋਂ ਇੱਥੇ ਕੁਛ ਨਾ ਕੁਛ ਕਰਨ ਦੀ ਟਰਾਈ ਕਰੀਏ ਆਪਾਂ।
ਚੰਨਪ੍ਰੀਤ ਨੇ ਵੇਖੋ ਜੀ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਹੈ ਕਿ ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ, ਆਪਣੇ ਮਾਂ ਪਿਓ ਦੇ ਕੋਲ ਰਹਿ ਕੇ ਉਹਨਾਂ ਦੀ ਸੇਵਾ ਕਰੋ, ਉਹ ਸਤਿਗੁਰ ਦੇ ਭਾਣੇ ਵਿੱਚ ਰਹੋ, ਆਪਣੀ ਨੇਕ ਨੀਤੀ ਨਾਲ ਕੰਮ ਕਰੋ ਤੇ ਸੱਚੇ ਪਾਤਸ਼ਾਹ ਦਾ ਤਰੱਕੀਆਂ ਦਿੰਦਾ ਨੇ। ਉਹਨਾਂ ਨੌਜਵਾਨਾਂ ਨੂੰ ਪ੍ਰੇਰਨਾ ਦਿੱਤੀ ਆ ਕਿ ਉਹ ਆਪਣੇ ਪਤਿਤ ਪੁਣੇ ਤੋਂ ਬਚ ਕੇ, ਨਸ਼ਿਆਂ ਤੋਂ ਬਚ ਕੇ ਪੜ੍ਹਾਈ ਵੱਲ ਧਿਆਨ ਦੇਣ, ਸਿੱਖਿਆ ਵੱਲ ਧਿਆਨ ਦੇਣ ਔਰ ਚੰਗੇ ਮਕਾਮ ਤੇ ਪੁੱਜ ਕੇ ਆਪਣੇ ਮਾਂ ਪਿਓ ਦਾ ਰੋਸ਼ਨ ਕਰਨ ਨਾ ਔਰ ਦੇਸ਼ ਦੀ ਸੇਵਾ ਕਰਨ। ਕਿਵੇਂ ਦਾ ਮਹਿਸੂਸ ਕਰ ਰਹੇ ਹੋ ਜੀ?
ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਹੈ। ਮਹਾਰਾਜ ਦੀ ਗੁਰੂ ਤੇਗ ਬਹਾਦਰ ਦੀ ਕਿਰਪਾ ਸਦਕਾ ਮੇਰੇ ਪੋਤੇ ਨੂੰ ਮਹਾਰਾਜ ਨੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਨਾਨਕ ਦਾਸ ਮੁਖ ਸੱਚ ਬੋਲੇ ਇਹਾਂ ਹੂੰ ਸੱਚ ਹੋਵੇ। ਸਾਹਿਬ ਹੱਥ ਵਡਿਆਈਆਂ ਇਸ ਭਾਵੇ ਤੇ ਮਹਾਰਾਜ ਦੇ ਮੁੱਖ ਵਾਕ ਅਨੁਸਾਰ ਸਾਨੂੰ ਬਹੁਤ ਹੀ ਖੁਸ਼ੀਆਂ ਬਖਸ਼ੀਆਂ ਮਹਾਰਾਜ ਨੇ। ਜੋ ਜੋ ਮੰਗਿਆ ਮਹਾਰਾਜ ਉਹ ਦਿੱਤਾ ਹੈ। ਇਹ ਮਹਾਰਾਜ ਦੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਹੁਤ ਬਹੁਤ ਹੀ ਧੰਨਵਾਦੀ ਹਾਂ।
ਕੈਮਰਾਮੈਨ ਜੁਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, bababakalasahib.